ਹੁਣ ਤੂੰ ਸਿਆਣੀ ਬਣ ਤੇ ਸਿਆਣੀ ਬਣ ਕੇ ਤੇ ਰਾਹ ਲੱਭੋ ਕੋਈ ਨਾ ਕੋਈ ਵੀ ਗਾੜੀ ਕਿੱਦਾਂ ਕਰਨੀ ਆ, ਠੀਕ ਵਾ ਨਾ? ਆਹੋ, ਹੁਣ ਰੋਇਆ ਰਾਇਆ ਨੀ ਗਾ ਕੋਈ ਹੱਲ ਹੋਣਾ, ਅੰਦਰ ਵੜ ਕੇ ਰੋਂਦੀ ਰਹੇਂਗੀ ਤੇ ਕੀ ਫਾਇਦਾ ਆ, ਸਰੀਰ ਤੋਂ ਵੀ ਜਾਏਂਗੀ ਫਿਰ, ਠੀਕ ਵਾ ਨਾ? ਸੋਚੋ ਹੁਣ ਕੁਛ, ਸੋਚਣ ਦਾ ਟਾਈਮ ਵਾ। ਹਾਂ, ਚੱਲ ਕਰ ਲਾ ਆਰਾਮ ਤੇ ਦਵਾਈ ਖਾਈ ਜਾ ਟਾਈਮ ਦੇ ਨਾਲ।
ਯਾਰ ਕਹਿ ਦੇਣਾ ਮੈਂ ਉਹਨਾਂ ਨੂੰ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਏਂ? ਸਗੋਂ ਤੂੰ ਖੁਸ਼ ਹੋ ਵੀ ਅਹ, ਚੀਜ਼ ਲੈਣ ਚੱਲੇ ਨੇ, ਐਵੇਂ ਗੁੱਸਾ ਚੜਾਈ ਜਾਣ ਡਈ ਏ।
ਗੁੱਸਾ ਕਿਉਂ ਕਰਨ ਦੇ ਹੋ?
ਉਹ ਤੂੰ ਏਦਾਂ ਗੱਲਾਂ ਹੀ ਉਦਾਂ ਦੀਆਂ ਕਰਨ ਡਈ ਏ।
ਪਰ ਫਿਰ ਵੀ ਪਿੰਦਰ ਛੇਤੀ ਆ ਜਿਓ।
ਓਏ ਆ ਜਾਂਗੇ, ਅਸੀਂ ਕਿਹੜਾ ਉੱਥੇ ਰਹਿ ਪੈਣਾ ਏ।
ਮੈਨੂੰ ਪਤਾ ਨਹੀਂ ਕੀ ਹੁੰਦਾ, ਮੈਨੂੰ ਕੁਝ ਨਾ ਚੰਗਾ ਜਿਹਾ ਨਹੀਂ ਲੱਗਣ ਡਿਆ।
ਉਹ ਕੋਈ ਨਹੀਂ, ਐਵੇਂ ਇਹਦਾ ਫਿਕਰ ਨਾ ਕਰ ਤੂੰ।
ਪਰ ਪਿੰਦਰ ਤੁਸੀਂ ਤੇ ਡੈਡੀ ਤੇ ਮੇਰਾ ਸਾਥ ਦਿੰਦੇ ਤੇ ਮੈਨੂੰ ਕੋਈ ਕੁਝ ਸਮਝਦੀ ਆਣੀ ਆ।
ਉਹ ਕੋਈ ਨਹੀਂ, ਮੈਂ ਫੋਨ ਕਰਦਾ ਰਵਾਂਗਾ ਤੈਨੂੰ।
ਨਵ ਪੁੱਤ ਉੱਠ ਹਾਂ,
ਹਾਂਜੀ ਆਜੋ ਬਹਿ ਜਾਓ।
ਮੇਰੀ ਗੱਲ ਸੁਣ, ਪਿੰਦਰ ਕੀ ਕਹਿਣ ਡਿਆ ਵਾ? ਹੈਂ, ਕਿਹੜੇ ਡਾਕਟਰ ਕੋ ਪੁੱਤ ਚਲ ਗਏ ਜੇ ਤੁਸੀਂ? ਮੈਨੂੰ ਨੀ ਗਾ ਯਕੀਨ ਆਉਂਦਾ ਡਾਕਟਰਾਂ ਡਾਕਟਰਾਂ ਤੇ, ਠੀਕ ਵਾ ਨਾ? ਪੁੱਤ ਜੇ ਕੋਈ ਉਹੋ ਜਿਹੀ ਗੱਲਬਾਤ ਹੀ ਤੇ ਤੂੰ ਮੈਨੂੰ ਦੱਸਦੀ, ਮੈਂ ਵੀ ਤੇਰੀ ਸੱਸ ਮਾਂ ਵਾਂ, ਤੇਰਾ ਫਰਜ਼ ਬਣਦਾ ਸੀ ਨਾ ਮੈਨੂੰ ਦੱਸਦੀ, ਮੈਂ ਤੇਰੇ ਨਾਲ ਜਾਂਦੀ। ਫਿਰ ਵੀ ਨਾਲ ਸਿਆਣੇ ਬੰਦੇ ਦਾ ਬੜਾ ਫਰਕ ਹੁੰਦਾ ਵਾ। ਤੇ ਤੁਸੀਂ ਪੁੱਤ ਆਪੇ ਕੱਪੜੇ ਪਾਏ ਤੇ ਆਪੇ ਚਲ ਗਏ ਤੇ ਐਡੀ ਵੱਡੀ ਖਬਰ ਲਿਆ ਕੇ ਦੱਸਤੀ ਹੈ। ਇਹ ਤਾਂ ਮੇਰੇ ਕੋਲ ਸੁਣੀ ਨਹੀਂ ਜਾਣ ਡਈ ਤੇ ਨਾ ਜਰੀ ਜਾਣ ਡਈ ਆ, ਤੇ ਤੂੰ ਕਿੱਦਾਂ ਬਰਦਾਸ਼ਤ ਕਰਨ ਡਈ ਹੋਏਂਗੀ?
ਮੰਮੀ ਦੁੱਖ ਤੇ ਮੈਨੂੰ ਵੀ ਬੜਾ ਹੋਣ ਡਿਆ, ਪਰ ਹੁਣ ਮੈਂ ਵੀ ਦੱਸੋ ਕੀ ਕਰਾਂ। ਮੇਰੀ ਤੇ ਕਿਸਮਤ ਹੀ ਮਾੜੀ ਹੈ, ਨਾ ਮੈਨੂੰ ਪਿੱਛੇ ਸੁੱਖ ਮਿਲਿਆ ਤੇ ਨਾ ਮੈਨੂੰ ਅੱਗੇ ਮਿਲਣਾ ਵਾ।
ਚੱਲ ਕੋਈ ਗੱਲ ਨਹੀਂ, ਏਦਾਂ ਨਹੀਂ ਕਰੀਦਾ ਹੁੰਦਾ, ਠੀਕ ਵਾ ਨਾ? ਜੋ ਮਾਲਕ ਨੂੰ ਮਨਜ਼ੂਰ ਹੋਣਾ ਤੇ ਉਹੀ ਹੁੰਦਾ ਵਾ। ਪਰ ਇੱਕ ਗੱਲ ਵਾ, ਜਿੱਡਾ ਦੁੱਖ ਮੈਨੂੰ ਆ ਨਾ, ਐਡਾ ਤੈਨੂੰ ਵੀ ਨਹੀਂ ਆ। ਦਾਦੀਆਂ ਨੂੰ ਪਤਾ ਕਿੰਨਾ ਚਾਅ ਹੁੰਦਾ ਪੋਤੇ ਖਿਡਾਉਣ ਦਾ। ਮੈਂ ਤੇ ਰੋਜ਼ ਸੋਚਦੀ ਸੀਗੀ ਵੀ ਰੱਬਾ ਮੈਨੂੰ ਪੋਤਾ ਦੇ, ਰੱਬਾ ਮੈਨੂੰ ਪੋਤਾ ਦੇ। ਹੁਣ ਇਸ ਗੱਲ ਦਾ ਵਿਚਲੀ ਦਾ ਕੀ ਪਤਾ ਸੀਗਾ ਵੀ ਗਾੜੀ ਦੇ ਸਾਰੇ ਕੰਮ ਹੀ ਬੰਦ ਹੋ ਜਾਣੇ ਆ। ਮੈਨੂੰ ਤਾਂ ਸੋਚ ਸੋਚ ਕੇ ਜੀਣ ਕੁਛ ਹੋਈ ਜਾਂਦਾ ਵਾ। ਫਿਰ ਵੀ ਬੜੀ ਹਿੰਮਤ ਜੀ ਕਰਕੇ ਨਾ ਮੈਂ ਤੇਰੇ ਵੱਲ ਆਈ ਆ ਵੀ ਚੱਲ ਤੈਨੂੰ ਜਾ ਕੇ ਵੇਖਾਂ, ਤੈਨੂੰ ਕਿਹੜਾ ਘੱਟ ਦੁੱਖ ਹੋਣਾ ਵਾ। ਹੈਂ, ਚੱਲ ਕੋਈ ਗੱਲ ਨਹੀਂ, ਕੀ ਕਰਨਾ ਫਿਰ ਪੁੱਤ, ਵੇਖੀ ਜਾਊਗੀ, ਜੋ ਰੱਬ ਕਰੂਗਾ ਚੰਗਾ ਹੀ ਕਰੂਗਾ। ਪੁੱਤ ਕੀ ਕਿਹਾ ਹੁਣ ਡਾਕਟਰ ਨੇ ਗਾੜੀ?
ਮੰਮੀ ਤੁਹਾਨੂੰ ਦੱਸਿਆ ਹੀ ਆ ਪਿੰਦਰ ਨੇ ਉਹਨਾਂ ਨੇ ਸਾਰਾ ਕੁਝ ਨਹੀਂ ਦੱਸਿਆ ਤੁਹਾਨੂੰ?
ਉਹ ਤੇ ਮੈਨੂੰ ਦੱਸਿਆ ਵਾ ਕਿ ਉਹਨੇ ਕਿਹਾ ਵੀ ਇਹ ਕੰਮ ਨਹੀਂ ਹੋ ਸਕਦਾ, ਇਹ ਮਾਂ ਨਹੀਂ ਬਣ ਸਕਦੀ, ਪਰ ਕੋਈ ਨਾ ਕੋਈ ਹੱਲ ਵੀ ਤੇ ਦੱਸਿਆ ਹੀ ਹੋਊਗਾ।
ਕਹਿੰਦੇ ਕੋਈ ਹੱਲ ਨਹੀਂ ਹੈਗਾ।
ਹਾਏ ਮੈਂ ਮਰ ਜਾਂ, ਮੇਰਾ ਤੇ ਕਲੇਜੇ 'ਚ ਏਦਾਂ ਜਿੱਦਾਂ ਰੋਗੀ ਭਰਿਆ ਗਿਆ ਵਾ। ਮੇਰੇ ਪੁੱਤ ਦੀ ਇੰਨੀ ਜ਼ਮੀਨ, ਐਡੀ ਤਗੜੀ ਕੋਠੀ ਪਾਈ ਆ, ਮੱਲ ਛੱਤਿਆ ਵਾ ਹੈਂ, ਤੇ ਅਸੀਂ ਤੇ ਸੋਚਦੇ ਵੀ ਗਾੜੀ ਮੇਰੇ ਪੁੱਤ ਦਾ ਵੰਸ਼ ਵਧੂਗਾ, ਪਰ ਮੈਨੂੰ ਤਾਂ ਹੁਣ ਸਮਝ ਨਹੀਂ ਆਉਂਦੀ ਵੀ ਕਰੀਏ ਤੇ ਕਰੀਏ ਕੀ। ਤੇਰੀ ਤੇ ਮਾਂ ਦੇ ਕੋਲ ਚੱਲ ਤੂੰ ਜੰਮ ਪਈ ਤੇ ਉਹਨੇ ਤੇਰੇ ਵੱਲ ਵੇਖ ਕੇ ਤੇ ਟਾਈਮ ਕੱਢ ਲਿਆ ਆਪਣਾ ਹੈਂ, ਤੇ ਤੇਰੇ ਤੇ ਗਾੜੀ ਕੁਛ ਵੀ ਨਾ ਹੋਇਆ ਤੇ ਪੁੱਤ ਅਸੀਂ ਕੀ ਕਰਾਂਗੇ? ਅਸੀਂ ਕਿਹਨੂੰ ਵੇਖ ਕੇ ਜੀਵਾਂਗੇ ਫਿਰ ਹੈਂ? ਹੁਣ ਤੇਰੇ ਮੰਮੀ ਡੈਡੀ ਨੇ ਕਿਸੇ ਦਾ ਨਿਆਣਾ ਲੈ ਲਿਆ ਵਾ, ਸਾਡੇ 'ਚ ਤੇ ਏਡਾ ਹੌਸਲਾ ਨੀਗਾ ਵੀ ਕਿਸੇ ਦਾ ਲੈ ਲਈਏ, ਤੇ ਨਾਲੇ ਉਹ ਕੰਮ ਤੇ ਸਾਡੇ ਕੋਲ ਹੋਣਾ ਹੀ ਨੀਗਾ। ਚੱਲ ਰੋਨੀ ਕਾਹਨੂੰ ਆ, ਕੋਈ ਗੱਲ ਨਹੀਂ, ਕੋਈ ਨਾ ਕੋਈ ਹੱਲ ਲੱਭਾਂਗੇ ਹੁਣ, ਕੁਛ ਨਾ ਕੁਛ ਤੇ ਸਾਨੂੰ ਕਰਨਾ ਹੀ ਪੈਣਾ ਵਾ, ਠੀਕ ਆ ਨਾ? ਮੈਨੂੰ ਤਾਂ ਆਪਣੇ ਪੁੱਤ ਵੱਲ ਵੇਖ ਕੇ ਮੇਰੇ ਜੀ ਨੂੰ ਕੁਛ ਹੁੰਦਾ ਵਾ, ਤੂੰ ਉਹਦੇ ਦਿਲ ਤੇ ਕੀ ਬੀਤਣ ਡਈ ਹੋਊਗੀ ਹੈਂ। ਹੁਣ ਤੂੰ ਸਿਆਣੀ ਬਣ ਤੇ ਸਿਆਣੀ ਬਣ ਕੇ ਤੇ ਰਾਹ ਲੱਭੋ ਕੋਈ ਨਾ ਕੋਈ ਵੀ ਗਾੜੀ ਕਿੱਦਾਂ ਕਰਨੀ ਆ, ਠੀਕ ਵਾ ਨਾ? ਆਹੋ, ਹੁਣ ਰੋਇਆ ਰਾਇਆ ਨੀਗਾ ਕੋਈ ਹੱਲ ਹੋਣਾ, ਅੰਦਰ ਵੜ ਕੇ ਰੋਂਦੀ ਰਹੇਂਗੀ ਤੇ ਕੀ ਫਾਇਦਾ ਆ, ਸਰੀਰ ਤੋਂ ਵੀ ਜਾਏਂਗੀ ਫਿਰ, ਠੀਕ ਵਾ ਨਾ? ਸੋਚੋ ਹੁਣ ਕੁਛ, ਸੋਚਣ ਦਾ ਟਾਈਮ ਵਾ। ਹਾਂ ਚੱਲ ਕਰ ਲਾ ਆਰਾਮ ਤੇ ਦਵਾਈ ਖਾਈ ਜਾ ਟਾਈਮ ਦੇ ਨਾਲ। ਪੁੱਤ ਵੇਖ, ਰੋਣ ਨਾਲ ਕੁਛ ਨੀਗਾ ਹੋਣਾ, ਜਿਹੜੀ ਮੈਂ ਗੱਲ ਕਹੀ ਆ ਨਾ ਤੇ ਗੌਰ ਕਰ ਤੇ ਸੋਚ ਕੁਛ ਨਾ ਕੁਛ। ਜੇ ਤੇਰੇ ਕੋਲ ਨਹੀਂ ਨਾ ਸੋਚਿਆ ਗਿਆ, ਫਿਰ ਮੈਂ ਤੇ ਕੁਛ ਨਾ ਕੁਛ ਸੋਚਣਾ ਹੀ ਆ। ਮੇਰਾ ਤੇ ਪੁੱਤ ਵਾ ਕੱਲਾ ਕੱਲਾ, ਠੀਕ ਵਾ ਨਾ? ਮੈਂ ਤੇ ਉਹਦਾ ਅੱਗਾ ਤੋਰਨਾ ਕਿ ਨਹੀਂ ਤੋਰਨਾ, ਕੁਛ ਨਾ ਕੁਛ ਤੇ ਮੈਨੂੰ ਕਰਨਾ ਹੀ ਪੈਣਾ ਵਾ। ਜੇ ਸਿਆਣੀ ਬਣ ਕੇ ਆਪ ਕਰ ਲੇਂਗੀ ਤੇ ਵਧੀਆ ਗੱਲ ਵਾ, ਠੀਕ ਆ ਨਾ? ਚੇਤਾ ਰੱਖੀ ਮੇਰੀ ਗੱਲ।
ਮੈਨੂੰ ਤੇ ਮੰਮੀ ਦੀ ਨਹੀਂ ਸਮਝ ਲੱਗੀ, ਮੇਰੇ ਨਾਲ ਦੁੱਖ ਵੰਡਾ ਕੇ ਗਏ ਆ ਤੇ ਜਾਂ ਮੈਨੂੰ ਸੁਣਾ ਕੇ ਗਏ ਆ ਕਿ ਕੋਈ ਰਾਹ ਵੇਖ ਲਈ। ਇਹ ਨਾ ਹੋਏ ਇਹ ਤੇ ਅੱਗੇ ਉੱਦਾਂ ਦੇ ਨੇ, ਪਿੰਦਰ ਨੂੰ ਵੀ ਆਪਣੀਆਂ ਗੱਲਾਂ ਵਿੱਚ ਲੈ ਲੈਣ ਤੇ ਮੈਨੂੰ ਘਰੋਂ ਹੀ ਕੱਢ ਦੇਣ, ਤੇ ਮੈਂ ਮੁੜ ਕੇ ਕਿੱਥੇ ਜਾਵਾਂਗੀ? ਨਾ ਆਪਣੇ ਮਾਂ ਪਿਓ ਦੇ ਘਰ ਰਹਿਣ ਜੋਗੀ ਤੇ ਨਾ ਇੱਥੇ ਜੋਗੀ। ਰੱਬਾ, ਇਹ ਤੇ ਮੈਨੂੰ ਅੱਗੇ ਨਹੀਂ ਸੀ ਚੰਗਾ ਚਾਹੁੰਦੇ, ਤੇ ਮੈਂ ਸੋਚਿਆ ਸੀ ਚਲ ਕੱਲ੍ਹ ਨੂੰ ਕੋਈ ਧੀ ਪੁੱਤ ਹੋਊਗਾ ਤੇ ਆਪੇ ਇਹਨਾਂ ਦੋਨਾਂ ਨਾਲ ਪਿਆਰ ਪੈ ਜਾਏਗਾ ਤੇ ਮੇਰੇ ਵੀ ਇੱਥੇ ਪੈਰ ਲੱਗ ਜਾਣਗੇ। ਹੁਣ ਤੇ ਮੇਰੀ ਉਹ ਵੀ ਆਸ ਖਤਮ ਹੋ ਗਈ ਆ। ਹੁਣ ਮੈਂ ਕੀ ਕਰਾਂਗੀ, ਮੈਨੂੰ ਤੇ ਸਮਝ ਨਹੀਂ ਲੱਗਣ ਦੀ।
ਪਰਮ ਦਾ ਫੋਨ ਚੰਗਾ ਹੋਇਆ ਆ ਗਿਆ, ਮੈਂ ਤਾਂ ਡਿੱਕਣ ਡਈ ਸੀਗੀ। ਹੈਲੋ,
ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ, ਵਧੀਆ ਠੀਕ ਠਾਕ, ਤੂੰ ਸੁਣਾ?
ਵਧੀਆ ਵਧੀਆ, ਠੀਕ ਠਾਕ। ਤੁਸੀਂ ਦੱਸੋ ਕੀ ਕਰਦੇ ਜੀ?
ਕੁਛ ਨਹੀਂ, ਮੈਂ ਕੀ ਕਰਨਾ ਵਾ, ਮੈਂ ਤਾਂ ਵਿਹਲੀ ਆ ਬਸ, ਗਰਮੀ ਬੜੀ ਇੱਥੇ। ਤੂੰ ਦੱਸ ਤੇਰਾ ਕਿੱਦਾਂ ਵਾ?
ਮੇਰਾ ਮੰਮੀ ਠੀਕ ਆ ਬਸ, ਮਾਲਕ ਲੱਗੇ ਆ ਕੰਮ ਡਏ ਆ ਕਰਨ।
ਅੱਛਾ, ਮੈਂ ਤਾਂ ਤੇਰਾ ਫੋਨ ਡਿੱਕਣ ਡਈ ਸੀਗੀ, ਮੈਂ ਕਿਹਾ ਆ ਹੀ ਜਾਏ ਚੰਗੀ ਗੱਲ, ਨਹੀਂ ਤੇ ਮੈਂ ਕਰਨਾ ਸੀਗਾ।
ਮੈਨੂੰ ਉਦਾਸੀ ਜਿਹੀ ਲੱਗਣ ਡਈ ਆ, ਕੀ ਹੋਇਆ ਵਾ?
ਵੇ ਹੋਣਾ ਕੀ ਆ, ਆਈਆਂ ਸੀ ਮਾਵਾਂ ਧੀਆਂ, ਜੱਸ ਤੇ ਉਹਦੀ ਮਾਂ ਆਈ ਸੀਗੀ।
ਅੱਛਾ।
ਇਹ ਕੀ ਕਰਨ ਆਈਆਂ ਸਾਡੇ ਘਰ?
ਕੀ ਪਤਾ ਕੀ ਕਰਨ ਆਈਆਂ ਵਾ, ਬੜੀ ਬੇਇੱਜ਼ਤੀ ਕੀਤੀ ਇਹਨਾਂ ਨੇ ਮੇਰੀ, ਬੜਾ ਵੱਧ ਘੱਟ ਬੋਲੀਆਂ ਵਾ।
ਮੰਮੀ, ਇਹਨਾਂ ਦਾ ਕੀ ਮਤਲਬ ਬਣਦਾ ਸਾਡੇ ਘਰ ਆਉਣ ਦਾ? ਤੁਸੀਂ ਦ- ਥਾਣੇ ਦਰਖਾਸਤ ਦੇਣੀ ਸੀ।
ਵੇ ਮੈਂ ਤੇ ਕਿਹਾ ਸੀਗਾ, ਪਰ ਤੇਰਾ ਪਿਓ ਹੀ ਨਹੀਂ ਮੰਨਿਆ। ਇਹ ਵੇਖ ਇਹਨਾਂ ਦੇ ਚਲਾਕੀਆਂ ਵੀ ਆਈਆਂ ਦੋਵੇਂ ਜਾਣੀਆਂ, ਪਰ ਘਰ ਨਹੀਂ ਦੱਸ ਕੇ ਆਈਆਂ। ਫੇਰ ਇਹਨਾਂ ਨੇ ਫੋਨ ਕੀਤਾ ਤੇ ਪਿਓ ਨੂੰ ਜੱਸਦੇ ਨੂੰ, ਉਹ ਆਂਦਾ ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ ਨਹੀਂ ਆ ਵੀ ਕੀ ਗੱਲਬਾਤ ਹੋਈ ਆ। ਫੇਰ ਇਹਨਾਂ ਸਾਰੀ ਗੱਲ ਦੱਸੀ, ਫੇਰ ਉਹ ਵੀ ਬੜਾ ਗੁੱਸੇ ਵਿੱਚ ਆਇਆ ਨਾ, ਕੋਈ ਗੱਲ ਨਹੀਂ ਆ ਲੈਂਦੇ ਇਹਨਾਂ ਨੂੰ ਘਰ ਤੇ ਅੱਜ ਮੈਂ ਪੁੱਛਦਾ ਵਾਂ।
ਉਹ ਕੋਈ ਗੱਲ ਨਹੀਂ, ਇਹ ਸਾਰੀ ਇਹਨਾਂ ਦੀ ਰਲੀ ਮਿਲੀ ਭੁਗਤ ਵਾ, ਕੋਈ ਗੱਲ ਨਹੀਂ। ਮੈਂ ਕਰਦਾ ਵਕੀਲ ਦੇ ਨਾਲ ਗੱਲ, ਉਹਨੂੰ ਮੈਂ ਕਹਿੰਦਾ ਵਾ ਕਿ ਬਾ ਸਾਡੇ ਘਰ ਆਉਣ ਦਾ ਇਹਨਾਂ ਦਾ ਮਤਲਬ ਕੀ ਹੈਗਾ ਵਾ? ਇੱਕ ਵਾਰ ਤੁਹਾਨੂੰ ਪਤਾ ਅਸੀਂ ਕੋਰਟ ਦੇ ਵਿੱਚ ਹੀ ਮਿਲਣਾ ਇਹਨਾਂ ਨੂੰ।
ਵੇ ਬੜੀਆਂ ਧਮਕੀਆਂ ਦਿੰਦੀਆਂ ਸੀ, ਵੇ ਧਮਕੀਆਂ ਦਿੰਦੀਆਂ ਸੀ, ਆਂਦੀਆਂ ਉਹਨੂੰ ਉੱਥੋਂ ਮੰਗਾ ਲੈਣਾ ਬਾਹਰੋਂ ਹੀ, ਪੰਡ ਪੈਸੇ ਦੇ ਲਾ ਲਾਂਗੇ, ਅੱਗੇ ਅਸੀਂ ਨੇ ਲੈ ਗੱਡੀਆਂ ਦੇ ਗੱਡੀਆਂ ਦਾਜ ਦਿੱਤੇ ਆ ਤੇ ਹੁਣ ਉਹਨੂੰ ਉੱਥੋਂ ਮੰਗਾ ਸਕਦੀ ਆ ਮੈਂ, ਮਾਂ ਦੀ ਉਹਦੀ।
ਧਮਕੀਆਂ ਕਿਹੜੀਆਂ ਦਿੱਤੀਆਂ ਹੁਣ ਇਹ? ਉਹ ਮੰਮੀ, ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ ਹੁਣ। ਮੈਂ ਤੇ ਹੁਣ ਗੋਰੀ ਨਾਲ ਵਿਆਹ ਕਰਾ ਕੇ ਆਉਂਗਾ। ਇਹ ਕੁਛ ਨਹੀਂ ਕਰ ਸਕਦੀਆਂ, ਮੇਰਾ ਨਾਮ ਮੇਰਾ ਵਿਗਾੜ ਸਕਦੀਆਂ ਇਹ।
ਵੀ ਆਹ ਤੇ ਕਿਸੇ ਪਾਸੇ ਨਿਬੜ ਲੈਂਦੇ ਸਿਆਪਾ, ਇਹੋ ਜਿਹੇ ਗੱਲਾਂ ਬਾਅਦ ਚ ਕਰੀ ਆ, ਫੇਰ ਕੰਧਾਂ ਦੇ ਵੀ ਕੰਨ ਹੁੰਦੇ ਆ।
ਠੀਕ ਹੈ। ਉਹ ਕੰਧਾਂ ਦੇ ਕੰਨ ਭਾਵੇਂ ਜੋ ਮਰਜ਼ੀ ਹੋਣ। ਮੇਰੀ ਗੱਲ ਸੁਣੋ, ਪਾਸਪੋਰਟ ਪੂਸਪੋਰਟ ਬਣਾਓ ਤੁਸੀਂ ਵੀ ਤੇ ਤਿਆਰੀ ਖਿੱਚੋ। ਅਸੀਂ ਇਹਨਾਂ ਦੇ ਨਹੀਂ ਛੱਡਣਾ ਪੱਲੇ।
ਲੈ ਇਧਰੋਂ ਤਾਂ ਨਿਬੜ ਲੈਂਦੇ ਸਿਆਪਾ ਪਹਿਲਾਂ, ਤੂੰ ਪਾਸਪੋਰਟ ਦਾ ਸੁੱਝਣ ਡਈ ਤੈਨੂੰ।
ਉਹ ਉਹ ਮੰਮੀ, ਮੈਂ ਸਾਰਾ ਕੁਝ ਸੈੱਟ ਕਰ ਲੈਣਾ ਹੁਣ। ਪੈਸੇ ਚਾਰ ਆਪਣੇ ਕੋਲ ਹੈਗੇ ਆ, ਨਾਲੇ ਮੈਂ ਕਮਾਉਣ ਡਿਆ ਵਾਂ। ਹੁਣ ਸਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ।
ਵੀ ਉਹ ਤੇ ਦਾਜ ਸੁਣਾਉਂਦੀ ਸੀ, ਵੀ ਉਹਦੀ ਜੱਸ ਵਾ ਕਹਿੰਦੀ ਸੋਨਾ ਵੀ ਲੈ ਜਾਣਾ ਮੈਂ ਆਪਣਾ।
ਵਕੀਲ ਨੂੰ ਪੈਸੇ ਦੇਵਾਂਗੇ, ਉਹਨੇ ਆਪੇ ਸਾਡਾ ਨਿਬੇੜਾ ਕਰ ਦੇਣਾ।
ਤੇ ਮੈਂ ਕਿਹਾ ਪਹਿਲਾਂ ਤੂੰ ਕੋਰਟ 'ਚ ਜਾ ਕੇ ਗੱਲ ਕਰ ਮੇਰੇ ਨਾਲ ਜਿਹੜੀ ਕਰਨੀ ਆ। ਇਹ ਮੈਨੂੰ ਕਹਿੰਦੇ ਤੂੰ ਤੇ ਅੰਦਰ ਵੜ ਜਾਨੀ, ਰੋਡ 'ਚੋਂ ਨੀ ਨਿਕਲਦੀ ਹੈਂ, ਤੂੰ ਕੇਸ ਲੱਗਾ ਤੂੰ ਕੋਰਟ 'ਚ ਨਹੀਂ ਆਉਂਦੀ। ਤੇ ਮੈਂ ਕਿਹਾ ਦੱਸ ਜੇ ਤੁਹਾਡੇ 'ਚ ਹਿੰਮਤ ਹੈਗੀ ਤੇ ਲਾਓ ਪੈਸਾ। ਮੈਂ ਕਿਹਾ ਮੈਂ ਪੈਸੇ ਲਾਏ, ਤੁਸੀਂ ਵੀ ਲਾਓ ਤਾਂ ਸੱਦ ਲਓ ਮੈਨੂੰ।
ਨਹੀਂ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਇਹ ਕਹਿਣਾ ਸੀ ਕਿ ਜਿਹੜਾ ਅਸੀਂ ਪਾਇਆ ਉਹ ਕਿੱਥੇ ਆ, ਉਹ ਦੱਸ।
ਵੇ ਨਾ ਆਂਦੀ ਇੱਥੇ ਤੇ ਹੈ ਹੀ ਕੱਖ ਨਹੀਂ, ਭੁੱਖ ਮਰੀ ਜਦੋਂ ਮੈਂ ਆਈ ਆ। ਮੈਂ ਤਾਂ ਆਪਣੇ ਪੇਕਿਆਂ ਤੋਂ ਲੈ ਕੇ ਤੇ ਉੱਥੋਂ ਹੀ ਖਾਂਦੀ ਰਹੀ ਆਂ।
ਉਹ ਇਹ ਕੁਛ ਨਹੀਂ ਮੰਮੀ, ਇਹਨਾਂ ਦੀ ਉਹ ਗੱਲ, ਇਹਦੀ ਮਾਂ ਸਾਰਾ ਕੁਝ ਕਰਾਉਣ ਡਈ ਆ, ਜੱਸ ਨਹੀਂ ਕਰਨ ਡਈ। ਇਹਦੀ ਮਾਂ ਦੇ ਪੱਲੇ ਆ ਸਾਰਾ ਕੁਝ।
ਵੇ ਮੈਨੂੰ ਤਾਂ ਲੱਗਦਾ ਵਾ,
ਉਹਦੇ ਕੋਲ ਚਾਬੀਆਂ ਵਾ ਘਰ ਦੀਆਂ ਤੇ ਉਹ ਸਾਰਾ ਕੁਝ ਕਰਨ ਡਈ ਆ।
ਆਹੋ ਪਰ ਮੈਨੂੰ ਲੱਗਦਾ ਵੀ ਜੱਸ ਹੁਣ ਆਉਣਾ ਚਾਹੁੰਦੀ ਵਾਪਸ।
ਮੰਮੀ, ਮੇਰੀ ਗੱਲ ਸੁਣੋ, ਲਿਆ ਲਿਆ ਕਦੇ ਅੱਗੇ ਇਹਨੂੰ ਵੇਖ ਲਿਆ ਜੱਸ ਨੂੰ ਕੀ ਬਣਿਆ, ਤੁਸੀਂ ਵੇਖਿਆ ਹੀ ਆ। ਨਾਲੇ ਉਹ ਗੱਲ ਨਹੀਂ ਬਣਨੀ ਹੋਣੀ ਤੇ ਨ- ਤੁਸੀਂ ਨਾ ਹਾਂ ਕਰਦੇ ਝੂਠੀ ਮੂਠੀ ਕੋਈ ਵੀ।
ਚੱਲ ਵੇ ਰਹਿਣ ਦੇ, ਇਹ ਗੱਲਾਂ ਤੇ ਬਸ ਮੁੱਕਣੀਆਂ ਹੀ ਨਹੀਂ ਆ, ਗੱਲ ਪਈਆਂ ਵਾ ਸਾਡੇ ਤੇ ਲੈਂਦੀਆਂ ਹੀ ਨਹੀਂ ਆ। ਤੂੰ ਸੁਣਾ ਆਪਣੀ, ਕਿੱਦਾਂ ਵਾ ਸਿਹਤ ਤੇਰੀ?
ਮੰਮੀ ਠੀਕ ਠਾਕ, ਸਿਹਤ ਕੁਛ ਨਹੀਂ, ਬਾਜ ਤੇ ਠੰਡ ਵਾ ਜਿਆਦੀ, ਗਰਮੀ ਨਹੀਂ ਹੈਗੀ। ਕਹਿੰਦੇ ਪੰਜਾਬ 'ਚ ਗਰਮੀ ਬੜੀ ਪੈਣ ਡਈ, ਇੱਥੇ ਨਹੀਂ ਹੈਗੀ ਹਲੇ।
ਅੱਛਾ। ਇੱਥੇ ਤੇ ਹਾਂ ਇੱਥੇ ਤੇ ਬਹੁਤ ਜ਼ਿਆਦਾ ਪੈਣ ਡਈ ਆ ਤੇ ਚੱਲ ਕੋਈ ਗੱਲ ਨੀ, ਧਿਆਨ ਰੱਖਿਆ ਕਰ ਆਪਣਾ।
ਤੇ ਡੈਡੀ ਕਿੱਥੇ ਆ? ਡੈਡੀ ਨੀ ਦਿਖਣ ਡਿਆ।
ਉਹ ਘਰ ਨਹੀਂ, ਪੈਲੀ ਚ ਗਏ, ਝੋਨੇ ਲੱਗਣ ਡਏ ਆ ਨਾ ਤੇ ਉੱਥੇ ਆ।
ਕੋਈ ਗੱਲ ਨਹੀਂ, ਲੱਸੀ ਲੁੱਸੀ ਦੇ ਆਉਣੀ ਸੀ ਜਾ ਕੇ ਪਿੱਛੇ।
ਹਾਂ ਆ ਨਹੀਂ ਲੈ ਗਏ ਆ ਨਾਲ ਹੀ ਆਪਣੇ ਸਾਰਾ ਸਮਾਨ ਜੋ ਚਾਹੀਦਾ, ਪਾਣੀ ਪੂਣੀ ਲੈ ਗਏ ਨਾਲ ਹੀ।
ਚਲੋ ਠੀਕ ਆ, ਫਿਰ ਮੈਂ ਬਾਅਦ ਚ ਕਰੂੰਗਾ ਹੁਣ ਫੋਨ ਸ਼ਾਮਾਂ ਨੂੰ, ਕੰਮ ਤੇ ਆ।
ਠੀਕ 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 ਆ, ਚੱਲ ਧਿਆਨ ਨਾਲ ਕੰਮ ਕਰਿਆ ਕਰ ਚੰਗਾ।
ਧਿਆਨ ਰੱਖਿਓ, ਫਿਕਰ ਫਿਕਰ ਨਾ ਕਰਿਓ ਕਿਸੇ ਗੱਲ ਦੀ।
ਨਹੀਂ ਨਹੀਂ ਫਿਕਰ ਕਾਹਦਾ ਵਾ, ਕੋਈ ਗੱਲ ਨਹੀਂ ਆ। ਚੱਲ ਚੰਗਾ ਫਿਰ।
ਚਲੋ ਠੀਕ ਆ, ਓਕੇ ਓਕੇ ਓਕੇ, ਬਾਏ।
ਚੰਗਾ ਚੰਗਾ ਬਾਏ। ਚੰਗਾ ਹੋਇਆ ਇਹਦਾ ਫੋਨ ਆ ਗਿਆ, ਮੈਨੂੰ ਤਾਂ ਟੈਨਸ਼ਨ ਹੀ ਬੜੀ ਹੋਣ ਡਈ ਸੀਗੀ ਵੀ ਇਹਨੂੰ ਮੈਂ ਕਿੱਦਾਂ ਦੱਸਾਂ। ਚੱਲ ਕੋਈ ਗੱਲ ਨਹੀਂ ਆ, ਹੁਣ ਇਹਨੂੰ ਪਤਾ ਲੱਗ ਗਿਆ ਵਾ, ਆਪੇ ਕੋਈ ਨਾ ਕੋਈ ਤਾਂ ਹੱਲ ਹੁਣ ਨਿਕਲੂਗਾ ਹੀ ਨਾ। ਹਰ ਗੱਲ ਦਾ ਇਹਨੂੰ ਪਤਾ ਹੀ ਹੋਣਾ ਚਾਹੀਦਾ ਵਾ। ਮੈਨੂੰ ਕਹਿਣਾ ਪਾਸਪੋਰਟ ਬਣਾ ਲੈ ਤੇ ਫਟਾਫਟ ਆ ਜਾ, ਇੱਥੋਂ ਸਿਆਪਾ ਨਿਬੜੇ ਤੇ ਆਵਾਂ। ਸਿਆਪਾ ਪਾਇਆ ਇਹਨਾਂ ਵੱਖਰਾ ਹੀ ਕਿਤੇ।
ਹਾਂਜੀ ਹਾਂਜੀ, ਠੀਕ ਆ ਠੀਕ ਆ, ਕੋਈ ਨਹੀਂ, ਪਹੁੰਚ ਜਾਂਗੇ ਸ਼ਾਮਾਂ ਨੂੰ। ਭਾਜੀ ਪੈਂਡਾ ਵੀ ਬਥੇਰਾ ਵਾ। ਨਹੀਂ ਕੋਈ ਨਹੀਂ ਕੋਈ ਨਹੀਂ, ਪਹੁੰਚ ਜਾਂਗੇ ਟਾਈਮ ਨਾਲ। ਪਿੰਦਰਾ ਕੀ ਕਰਦੇ ਵਾ?
ਬਸ ਜਾਣਾ ਸਾਫ਼ ਕਰਨ ਗੱਡੀ।
ਮੈਂ ਸ਼ਾਮਾਂ ਦੇ ਦਿੱਤਾ ਟਾਈਮ ਉਹਨਾਂ ਨੂੰ।
ਕੋਈ ਨਹੀਂ, ਚੱਲ ਜਨੇ ਆ।
ਆ ਚਲੋ ਠੀਕ ਆ ਭਾਜੀ ਫਿਰ। ਹਾਂਜੀ ਹਾਂਜੀ ਠੀਕ ਆ। ਮੇਰੀ ਗੱਲ ਸੁਣ, ਟਾਕੀ ਮਾਰੀ ਜਾਏਗਾ, ਕੋਈ ਲੀੜਾ ਕੱਪੜਾ ਪਾ ਲਾ, ਮੋਗਾ ਲੱਗੇ ਆ।
ਉਹ ਡੈਡੀ ਮੈਂ ਇੱਦਾਂ ਠੀਕ ਆ।
ਹੈਂ?
ਉਹ ਇੱਦਾਂ ਠੀਕ ਆ।
ਉਹ ਜੇ ਉੱਥੇ ਦਿਹਾੜੀ ਖੰਡ ਲੱਗ ਗਈ ਤੇ ਫਿਰ ਕੀ ਕਰਾਂਗੇ?
ਕੱਪੜੇ ਲੈ ਲੈਣੇ ਆ ਨਾਲ, ਕੱਪੜੇ ਨਾਲ ਲੈ ਲੈਣਾ।
ਹੈਂ?
ਉਦਾਂ ਨਾ ਸਗੋਂ ਤੁਸੀਂ ਇਕੱਲੇ ਚੱਲ ਜਾਂਦੇ ਵਧੀਆ ਨਹੀਂ।
ਉਹ ਯਾਰ ਮੇਰੀ ਸੁਣ ਲੈ ਗੱਲ, ਮੈਂ ਇਕੱਲੇ ਨੇ ਚੀਜ਼ ਲੈ ਆਉਣੀ ਆ, ਮੁੜ ਕੇ ਤੂੰ ਨੁਕਸੇ ਵੀਲੀਆਂ ਕਰਨੀਆਂ ਵਿੱਚੋਂ। ਇਹ ਇਸ ਤਰ੍ਹਾਂ ਨਹੀਂ ਆ, ਇੱਥੇ ਚੀਜ਼ ਚਾਹੀਦੀ, ਆਹ ਚੀਜ਼ ਇੱਥੇ ਲਵਾਉਣੀ।
ਉਹ ਮੈਂ ਨਾ ਵਿਚਾਰ ਮਗਰੋਂ ਡੰਗਰਾਂ ਦਾ ਫਿਰ ਕਿੱਦਾਂ।
ਉਹ ਯਾਰ ਮੈਂ ਕਹਿਤਾ ਵਾ ਕਿਸੇ ਬੰਦੇ ਨੂੰ ਪੱਠਿਆਂ ਲੋ ਯਾਰ, ਦੋ ਤੇ ਡੰਗਰ ਵਾ।
ਅੱਛਾ ਚਲੋ ਫਿਰ ਕੋਈ ਨਹੀਂ।
ਆਹੋ।
ਉਹ ਧੋਣੀ ਮੈਂ ਹੁਣ ਕੀ ਇਹ ਟਾਈਮ ਉਹਨਾਂ ਹੋਇਆ ਤੇ ਸਾਫ਼ ਕਰ ਲਾਂ ਮੈਂ।
ਉਹ ਯਾਰ ਰਾਜ ਮਿੱਟੀ ਘਟਾ ਫੇਰ ਪੈਣਾ, ਮੈਂ ਫੇਰ ਧੋਂਦਾ ਰਹੇਗਾ ਰਾਜ।
ਉਹ ਆਸ ਪਾਸ ਸ਼ੀਸ਼ੇ, ਉਹ ਸ਼ੀਸ਼ੇ, ਉਹ ਆਹ ਸ਼ੀਸ਼ੇ ਡਿਆ ਸਾਫ਼ ਕਰਨ ਮੈਂ ਕਿਹਾ ਮਾੜਾ ਜਿਹਾ ਇਹਨੂੰ ਕਰ ਲਵਾਂ।
ਇਹ ਸੜਕ ਤੇ ਚੱਲਣ ਵਾਲੀਆਂ ਚੀਜ਼ਾਂ ਵਾ, ਕਿੰਨਾ ਕੁ ਚਿਰ ਧੋਣਾ ਇਹਨਾਂ ਨੂੰ? ਉਹੀ ਗੱਲ ਟਾਈਮ ਦੀ ਬਰਬਾਦੀ ਰਿਹਾ ਕਰਨ, ਟਾਈਮ ਨਾਲ ਜਾਣਾ ਨਹੀਂ ਕਿਤੇ, ਗੱਲ ਕਰੀ ਸਹੁੰ ਖਾਧੀ ਆ।
ਨਹੀਂ ਨਹੀਂ ਕੋਈ ਨਹੀਂ ਡੈਡੀ, ਬਥੇਰਾ ਟਾਈਮ ਆ ਜੇ, ਝੱਟ ਆਪਾਂ ਉੱਥੇ ਪਹੁੰਚ ਜਾਣਾ ਵਾ। ਐਵੇਂ ਇੱਕੋ ਮਿੰਟ ਮੈਂ ਕੱਪੜੇ ਲੈ ਆਵਾਂ।
ਉਹ ਚੱਲ ਕਾ ਵਿੱਚ ਬਹਿ ਦੇ, ਐਵੇਂ ਹੱਥ ਪੈਰ ਮਾਰੀ ਜਾਂਦਾ। ਜਾ ਜਾ ਲੈ ਲੈ, ਭੱਜ ਭੱਜ। ਨਿਆਣਿਆਂ ਦਾ ਵੀ ਕੋਈ ਹਾਲ ਨਹੀਂਗਾ, ਦੱਸ ਕੇ ਕੋ ਜਾਈਦਾ ਕਰਦੇ ਕੋ ਆ ਕਿ ਤੂੰ ਸਵੇਰ ਤੇ ਗੱਡੀ ਸਾਫ਼ ਕਰ ਲੈ ਇਹਨੂੰ। ਹੱਦ ਹੋਈ ਇਹਦੇ ਵਾਲੀ ਵੀ।
ਪਤਾ ਨਹੀਂ ਹੁਣ ਕਿੰਨੇ ਕੁ ਦਿਨ ਇਹਨਾਂ ਨੇ ਲਾ ਕੇ ਆਉਣੇ ਆ। ਕਿੰਨੇ ਕੱਪੜੇ ਕਹਿੰਦੇ ਵੀ ਆਹ ਵੀ ਪਾ ਦੇ, ਆਹ ਵੀ ਪਾ ਦੇ।
ਨਵਦੀਪ ਪਾਤੇ ਕੱਪੜੇ ਤੇ ਚਾਰਜਰ
ਹਾਂਜੀ, ਪਾ ਤੇ। ਚਾਰਜਰ ਵੀ ਲਿਆਓ ਪਾ ਦੇ।
ਆ ਮੈਂ ਰੱਖ
ਤੇ ਡੈਡੀ ਦੇ ਵੀ ਮੈਂ ਪਾਤੇ ਸੀ। ਤੇ ਪਿੰਦਰ ਕਿੰਨੇ ਕੁ ਦਿਨ ਲਾ ਕੇ ਆਉਣੇ ਤੁਸੀਂ?
ਨਵਦੀਪ ਦੋ ਕੁ ਦਿਨ ਲੱਗ ਜਾਣੇ ਨੇ।
ਤੇ ਤੁਸੀਂ ਨਾ ਹਾਂ ਜਾਓ।
ਉਹ ਮੈਂ ਤਾਂ ਕਹਿਣ ਡਿਆ ਡੈਡੀ ਨੂੰ ਵੀ ਤੁਸੀਂ ਇਕੱਲੇ ਚੱਲ ਜਾਓ, ਉਹ ਆਂਦੇ ਮੇਰੇ ਕੋਲ ਇੰਨਾ ਸਫ਼ਰ 'ਚ ਗੱਡੀ ਨਹੀਂ ਚੱਲਣੀ।
ਤੇ ਜਾਣਾ ਕਿੱਥੇ ਇਹ ਵੀ ਤੇ ਮੈਨੂੰ ਦੱਸ ਦੋ, ਦੱਸਿਆ ਤੁਸੀਂ ਮੈਨੂੰ ਕੁਝ ਹੈ ਨਹੀਂ ਆ।
ਉਹ ਮੋਗੇ ਤੱਕ ਜਾਣਾ ਈ।
ਹਾਏ ਹਾਏ, ਐਡੀ ਦੂਰ!
ਉਹ ਤੱਜੇ ਦੇ ਨਾਲ ਚੱਲਿਆ ਆ, ਉਹ ਰੀਪਰ ਲਿਆਉਣਾ ਤੇ ਆਖਣ ਡੇ ਜੇ ਮੈਂ ਆਪਣੀ ਮਰਜ਼ੀ ਨਾਲ ਲੈਂਦਾ ਫਿਰ ਤੂੰ ਨੁਕਸ ਕੱਢਣੇ ਨੇ।
ਪਿੰਦਰ ਤੁਸੀਂ ਉਹਨਾਂ ਨੂੰ ਕਹੋ ਤੁਹਾਨੂੰ ਜਿੱਦਾਂ ਦਾ ਵੀ ਚੰਗਾ ਲੱਗੂਗਾ, ਜਿਹੜੀ ਚੀਜ਼ ਵਧੀਆ ਲੱਗੂਗੀ ਤੁਸੀਂ ਲੈ ਆਇਓ। ਤੁਹਾਨੂੰ ਪਤਾ ਹੀ ਹੈ ਜੱਸ ਤੇ ਮੰਮੀ ਤੇ ਮੈਨੂੰ ਟਿਕਣ ਹੀ ਨਹੀਂ ਦਿੰਦੀਆਂ, ਤੁਹਾਡੇ ਮਗਰ ਉਹਨਾਂ ਨੇ ਮੈਨੂੰ ਸਗੋਂ ਨਹੀਂ ਖਲੋਣ ਦੇਣਾ।
ਉਹ ਕਿਉਂ ਤੂੰ ਫਿਕਰ ਕਰਦੀ ਏ? ਮੈਂ ਮੰਮੀ ਹੁਣਾਂ ਨੂੰ ਸਮਝਾ ਕੇ ਜਾਣਾ ਆ।
ਮੈਨੂੰ ਗੱਲ ਗੱਲ ਤੇ ਤਾਨੇ ਮਾਰਦੀਆਂ ਨੇ।
ਨਹੀਂ ਤੈਨੂੰ ਕੁਝ ਵੀ ਕਹਿੰਦਾ ਕੋਈ, ਐਡੀਆਂ ਵੀ ਸ਼ੁਦੈਣਾ ਨਹੀਂ ਆ।
ਪਿੰਦਰ ਤੁਹਾਨੂੰ ਕਿਹੜੀ ਉਹਨਾਂ ਦੀ ਭੁੱਲ ਹੈ, ਤੁਹਾਨੂੰ ਸਾਰਾ ਪਤਾ ਵਾ ਉਹਨਾਂ ਦਾ।
ਉਹ ਜੇ ਕਰਨਗੇ ਨਾ ਤੂੰ ਨਾ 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 ਮੱਥਾ ਲਾਈ, ਅੰਦਰ ਵੜ ਕੇ ਬਹਿ ਜੀ।
ਮੱਥਾ ਤੇ ਮੈਂ ਅੱਗੇ ਵੀ ਨਹੀਂ ਕਦੇ ਉਹਨਾਂ ਨਾਲ ਲਾਇਆ, ਉਹ ਖੁਦ ਹੀ ਆਣ ਕੇ ਛੇੜਾਂ ਛੇੜਦੀਆਂ ਨੇ, ਫਿਰ ਮੈਨੂੰ ਸਗੋਂ ਜ਼ਿਆਦਾ ਦੁਖੀ ਕਰਦੀਆਂ ਵਾ।
ਓਏ ਉਹਨਾਂ ਉੱਧਰ ਕੰਮ ਕਰ ਲੈਣਾ, ਜੇ ਨਾ ਨਾ ਹੋਏਗਾ ਅੰਦਰੋਂ ਆ ਕੁੰਡੀ ਬੰਦ ਕਰ ਲਈ ਤੇ ਇੱਧਰ ਆਪਣਾ ਕੰਮ ਕਰਕੇ ਇੱਥੇ ਪੈ ਲਈ।
ਤੇ ਹੁਣ ਏਦਾਂ ਨਾ ਕਰ, ਅਸੀਂ ਚੱਲੇ ਆਂ ਵੀ ਸ਼ੁਮਤ ਜੀ ਨਾ ਲਾਈ।
ਚਲੋ ਠੀਕ। ਚਲੋ ਫਿਰ ਵੀ ਉਹਨਾਂ ਨੂੰ ਇੱਕ ਵਾਰੀ ਕਹਿ ਜਿਓ ਵੀ ਐਵੇਂ ਸਤਾਇਓ ਨਾ ਮੈਨੂੰ।
ਯਾਰ ਕਹਿ ਦੇਣਾ ਮੈਂ ਉਹਨਾਂ ਨੂੰ, ਤੂੰ ਕਿੱਦਾਂ ਦੀਆਂ ਗੱਲਾਂ ਕਰਨ ਡਈ ਏਂ? ਸਗੋਂ ਤੂੰ ਖੁਸ਼ ਹੋ ਵੀ ਅਹ, ਚੀਜ਼ ਲੈਣ ਚੱਲੇ ਨੇ, ਐਵੇਂ ਗੁੱਸਾ ਚੜਾਈ ਜਾਣ ਡਈ ਏ।
ਗੁੱਸਾ ਕਿਉਂ ਕਰਨ ਦੇ ਹੋ?
ਉਹ ਤੂੰ ਏਦਾਂ ਗੱਲਾਂ ਹੀ ਉਦਾਂ ਦੀਆਂ ਕਰਨ ਡਈ ਏਂ।
ਪਰ ਫਿਰ ਵੀ ਪਿੰਦਰ ਛੇਤੀ ਆ ਜਿਓ।
ਓਏ ਆ ਜਾਂਗੇ, ਅਸੀਂ ਕਿਹੜਾ ਉੱਥੇ ਰਹਿ ਪੈਣਾ ਏ।
ਮੈਨੂੰ ਪਤਾ ਨਹੀਂ ਕੀ ਹੁੰਦਾ, ਮੈਨੂੰ ਕੁਝ ਨਾ ਚੰਗਾ ਜਿਹਾ ਨਹੀਂ ਲੱਗਣ ਦਿਆ।
ਉਹ ਕੋਈ ਨਹੀਂ, ਐਵੇਂ ਇਹਦਾ ਫਿਕਰ ਨਾ ਕਰ ਤੂੰ।
ਪਰ ਪਿੰਦਰ ਤੁਸੀਂ ਤੇ ਡੈਡੀ ਤੇ ਮੇਰਾ ਸਾਥ ਦਿੰਦੇ ਤੇ ਮੈਨੂੰ ਕੋਈ ਕੁਝ ਸਮਝਦੀ ਆਣੀ ਆ।
ਉਹ ਕੋਈ ਨਹੀਂ, ਮੈਂ ਫੋਨ ਕਰਦਾ ਰਵਾਂਗਾ ਤੈਨੂੰ।
ਪਤਾ ਨਹੀਂ ਮੈਨੂੰ ਕੀ ਹੋਣ ਦਿਆ ਐਰਕੀ, ਮੈਨੂੰ ਇਹ ਹੋਣ ਦਿਆ ਕਿ ਪਿੰਦਰ ਮੇਰੇ ਕੋਲੋਂ ਦੂਰ ਨਾ ਹੀ ਜਾਣ। ਅੱਗੇ ਵੀ ਤੇ ਇਹ ਜਾਂਦੇ ਹੀ ਆ ਨਾ। ਪਤਾ ਨਹੀਂ ਐਰਕੀ ਮੈਨੂੰ ਕੁਝ ਚੰਗਾ ਜਿਹਾ ਨਹੀਂ ਲੱਗਣ ਦਿਆ।
ਮੰਮੀ,
ਹਾਂ ਪੁੱਤ, ਆ ਜਾ, ਮੈਂ ਇੱਥੇ ਹੀ ਆ।
ਮੈਂ ਕਿਹਾ ਵੀ ਅਸੀਂ ਚੱਲੇ ਜੇ।
ਹੋ ਗਿਆ ਤਿਆਰ?
ਹਾਂਜੀ, ਤਿਆਰ ਹੀ ਆ, ਚੰਗੇ ਭਲੇ ਕੱਪੜੇ ਨੇ, ਉੱਥੇ ਕਿਹੜਾ ਵਿਆਹ ਜਾਣਾ ਹੈ।
ਚੱਲ ਰੱਬ ਦਾ ਨਾਮ ਲੈ ਕੇ ਜਾਓ, ਠੀਕ ਵਾ ਨਾ? ਨਹੀਂ ਨਹੀਂ, ਵਧੀਆ ਵਾ, ਵਧੀਆ ਵਾ। ਤੇ ਚੱਲ ਜਿਹੜੇ ਕੰਮ ਚੱਲੇ ਜੇ, ਪਰਮਾਤਮਾ ਕਰੇ ਵਧੀਆ ਵਧੀਆ ਹੋਵੇ ਤੁਹਾਡਾ ਹੁਣ ਹੈ।
ਮੈਂ ਤੁਹਾਡੇ ਨਾਲ ਇਹ ਗੱਲ ਕਰਨੀ ਏ ਵੀ ਚਲੋ ਮੇਰੇ ਹੁੰਦਿਆਂ ਤੁਸੀਂ ਉਹਦੇ ਨਾਲ ਜੋ ਮਰਜ਼ੀ ਕਰੋ, ਪਰ ਮੰਮੀ ਹੁਣ ਅਸੀਂ ਚੱਲੇ ਆਂ ਤੇ ਮਗਰ ਉਹਨੂੰ ਕੁਝ ਨਾ ਕਿਹੋ, ਤੁਹਾਨੂੰ ਪਤਾ ਉਹ ਕਿਹੜੇ ਹਾਲਾਤਾਂ ਥਾਣੀ ਗੁਜ਼ਰਨ ਡਈ ਏ।
ਹੂੰ ਹੂੰ ਲੈ ਵੇ ਦੱਸ, ਤੂੰ ਵੀ ਸ਼ਦਾਈ ਹੋਇਆ ਵਾ, ਐਡੀ ਮਾੜੀ ਹੈ ਤੇਰੀ ਮਾਂ ਹੈ। ਮੈਂ ਵੀ ਸਮਝ ਸਕਦੀ ਆ, ਠੀਕ ਆ ਨਾ? ਜੋ ਤੇ ਵਿਚਾਰੀ ਤੇ ਬੀਤਣ ਡਈ ਆ ਨਾ, ਮੈਨੂੰ ਸਭ ਕੁਝ ਪਤਾ ਵਾ। ਤੂੰ ਨਾ ਫਿਕਰ ਕਰ, ਬੇਚਿੰਤ ਹੋ ਕੇ ਜਾ। ਉਹਨੂੰ ਕਹੀਂ ਵੀ ਕੰਮ ਕਰਨ ਦੀ ਕੋਈ ਲੋੜ ਨਹੀਂਗੀ, ਮੈਂ ਬੈੱਡ ਤੇ ਰੋਟੀਆਂ ਦੇ ਦੂੰਗੀ ਉਹਨੂੰ, ਠੀਕ ਆ ਨਾ?
ਮੰਮੀ ਇੰਨੀ ਤੇ ਨਹੀਂ ਗੱਲ ਮੈਂ ਕਹੀ ਉਹਨੂੰ, ਉਦਾਂ ਹੀ ਡਈ ਏ ਫਿਕਰ ਕਰਨ ਵੀ ਮੈਨੂੰ ਕੁਝ ਕਹਿਣ ਨਾ ਮਗਰੋਂ, ਤੇ ਮੈਂ ਤਾਂ ਉਹਨੂੰ ਸਮਝਾਤਾ, ਮੈਂ ਕਿਹਾ ਵੀ ਤੈਨੂੰ ਕੋਈ ਨਹੀਂ ਕੁਝ ਕਹਿੰਦਾ।
ਹੂੰ ਹਾਏ ਹਾਏ, ਇਹ ਤੇ ਐਂ ਕਰਦੀ ਜਿੱਦਾਂ ਮੈਂ ਜਲਾਦ ਹੁੰਨੀ ਆ। ਹੈ
ਚਲੋ ਮੰਮੀ ਤੁਸੀਂ ਪਹਿਲੀਆਂ ਗੱਲਾਂ ਛੱਡ ਦਿਓ, ਹੁਣ ਉਹਦੇ ਨਾਲ ਪਿਆਰ ਨਾਲ ਰਹਿਓ।
ਚੱਲ ਕੋਈ ਨਹੀਂ, ਜਾ ਤੂੰ ਬੇਫਿਕਰ ਹੋ ਕੇ ਜਾ, ਫਿਕਰ ਨਾ ਕਰੀ ਮਗਰ ਦਾ।
ਹਾਂ ਚਲੋ ਠੀਕ। ਨਹੀਂ ਨਹੀਂ, ਫਿਕਰ ਨਹੀਂ ਕਰਦਾ।
ਆਹੋ ਜਾ ਜਾ, ਇਹ ਤਾਂ ਬਾਅਦ ਚ ਵੇਖਾਂਗੇ ਨਾ ਵੀ ਕੀ ਕਰਨੇ ਆਪਾਂ ਇਹਦੇ ਨਾਲ। ਹੁਣ ਤੇ ਮਿਲਣਾ ਮੌਕਾ ਤੇ ਹੁਣ ਮੇਰੀ ਸਕੀਮ ਹੋਊਗੀ ਕਾਮਯਾਬ। ਚਲੋ ਹੁਣ ਤੁਸੀਂ ਤੇ ਬਾਹਰ, ਤੇ ਇਹਨੂੰ ਮੈਂ ਦੁਨੀਆ ਤੋਂ ਬਾਹਰ ਕਰ ਦੇਣਾ। ਫਿਕਰ ਨਾ ਕਰੀ ਹੁਣ ਤੂੰ।
ਕਰਨਾ ਕੀ ਆ, ਕੱਦੂ ਸੁੱਕ ਗਿਆ ਵਾ ਸਾਰਾ। ਹੈਂ, ਮੈਂ ਨਾ ਕਿਤੇ ਬੱਤੀ ਆ ਜੂਗੀ ਤੇ ਇਹਦਾ ਕੰਮ ਨਿਬੜ ਜੂਗਾ। ਇਹ ਹੁਣ ਦੋਹਰੇ ਕਰਾਉਣਾ ਪੈਣਾ ਵਾ। ਪਹਿਲਾਂ ਪੈਸੇ ਦਿੱਤੇ ਆ ਤੇ ਹੁਣ ਫੇਰ ਦਈਏ ਦੁਬਾਰਾ। ਉਧਰੋਂ ਲੈਣ ਆ ਤਾਂ ਉਹ ਨਹੀਂ ਖਲਾਉਣ ਡਈ। ਪਾਣੀ ਪੀਣ ਨੂੰ ਵੀ ਤਰਸ ਗਏ ਆ। ਉਹੋ ਜਿਹੀ ਸ਼ਦੈਣ ਉਹ ਪੇਕੇ ਜਾ ਕੇ ਬੈਠੀ ਆ। ਕਿਤੇ ਬੰਦਾ ਘਰ ਹੋਵੇ ਤੇ ਮਗਰ ਪਾਣੀ ਘੁੱਟ ਲੈ ਆਉਂਦਾ ਵਾ। ਚੱਲ ਮਣਾ ਹੁਣ ਘਰ ਨੂੰ ਚੱਲਦੇ ਆ, ਜਾ ਕੇ ਪੀਂਦੇ ਆ ਪਾਣੀ ਘੁੱਟ। ਕੁਛ ਨਹੀਂ ਹਾਲ, ਗਰਮੀ ਇੰਨੀ ਵੱਧ ਗਈ ਆ, ਝੋਨਾ ਝਾਨਾ ਕਾਹਦਾ ਵਾ, ਆਹ ਤੇ ਮੁਸੀਬਤ ਵਾ ਤੇ ਹੱਦ ਹੋ ਗਈ ਆ।
ਲੈ, ਦੋ ਮਿੰਟ ਬੱਤੀ ਆਣ ਕੇ ਤੇ ਫੇਰ ਬੰਦ। ਹੁਣ ਇਹ ਨਹੀਂ ਪਤਾ ਵੀ ਇਹ ਲਾਈਨ ਕਦੋਂ ਚੱਲਣੀ ਤੇ ਕੀ ਹੋਣਾ ਵਾ। ਇੱਕ ਵਾਰੀ ਅੱਗੇ ਪੈਸੇ ਦਿੱਤੇ ਆ ਕੱਦੂ ਕਰਾਉਣ ਦੇ, ਹੁਣ ਦੂਜੀ ਵਾਰੀ ਫੇਰ ਦਊਂਗਾ। ਕਿੱਥੋਂ ਪੈਸੇ ਦੇਣੇ ਮੈਂ ਦੱਸ? ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਮੁੜ ਕੇ ਖਾਦਾਂ ਦਵਾਈਆਂ ਵੀ ਪੈਣੀਆਂ ਵਾ, ਦੋਹਰੇ ਦੋਹਰੇ ਕੱਦੂ ਕਿੱਦਾਂ ਕਰਾਊਂਗਾ? ਬੜੀ ਮੁਸੀਬਤ ਬਣ ਗਈ ਆ।
ਮੰਮੀ, ਡੈਡੀ ਹੁਣੀ ਕਿੱਥੇ ਗਏ ਆ?
ਹਾਂ,
ਬੜੇ ਬੈਗ ਬੂਗ ਲੈ ਕੇ ਜਾਣ ਡਏ ਸੀਗੇ।
ਚੱਲ ਇੱਧਰ ਆ, ਦੱਸਦੀ ਆ ਤੈਨੂੰ ਮੈਂ ਸਾਰਾ ਕੁਛ। ਆ ਜਾ ਅੰਦਰ। ਲੈ ਸੁਣ ਲਾ ਕਿੱਥੇ ਗਏ ਆ। ਉਹਨਾਂ ਨੇ ਲੈਣਾ ਵਾ ਰੀਪਰ, ਤੇ ਵਾਹਵਾ ਦੂਰ ਹੀ ਗਏ ਆ ਕਿਤੇ, ਦੋ ਦਿਨ ਲੱਗ ਜਾਣੇ ਹੁਣ ਉਹਨਾਂ ਦੇ, ਠੀਕ ਆ ਨਾ?
ਹੂੰ। ਅੱਛਾ।
ਤੇ ਜਿਹੜਾ ਪਿੰਦਰ ਹੀ ਉਹ ਮੇਰੇ ਵੱਲ ਆਇਆ ਸੀਗਾ, ਮੰਮੀ ਇਹਦਾ ਨਾ ਖਿਆਲ ਰੱਖਿਓ, ਉਹਦਾ ਨਾ ਮਨ ਬੜਾ ਉਦਾਸ ਵਾ ਤੇ ਉਹ ਡਰਨ ਡਈ ਆ ਕਿਤੇ ਮਗਰੋਂ ਮੈਨੂੰ ਕੁਛ ਕਹਿਣ ਨਾ।
ਹਾਂ।
ਹੈ ਵੇਖ ਲੈ ਕਿੱਡੀ ਭੋਲੀ ਬਣਦੀ ਆ ਵੀ ਜਿੱਦਾਂ ਇਹ ਤਾਂ ਸਾਨੂੰ ਕੁਛ ਕਹਿੰਦੀ ਨੀਗੀ।
ਲੈ ਦੱਸ। ਨਾ, ਅਸੀਂ ਕਹਿੰਦੇ ਸਾਰਿਆਂ ਨੂੰ ਜੋ ਕੁਛ ਵੀ ਕਹਿੰਦੇ ਆ, ਨਾਲੇ ਹੁਣ ਇਹਨੂੰ ਸਿਰ ਤੇ ਬਿਠਾ ਲਈਏ?
ਆਹ
ਰਹਿੰਦੀ ਆ ਤੇ ਰਹੀ ਜਾਵੇ।
ਇਹੋ ਤੇ ਗੱਲ ਵਾ। ਮੈਂ ਕਿਹਾ ਕੋਈ ਗੱਲ ਨਹੀਂ, ਐਡੀ ਮਾੜੀ ਨੀ ਗੀ ਮੈਂ, ਜੇ ਕਵੇਂ ਤੇ ਮੈਂ ਲੰਗਰ ਵੀ ਮੰਜੀ ਤੇ ਦੇ ਦੂੰਗੀ ਇਹਨੂੰ।
ਆ, ਸਾਨੂੰ ਕੀ ਲੋੜ ਪਈ ਆ, ਆਪੇ ਬਣਾ ਕੇ ਖਾਂਦੀ ਫਿਰੇ।
ਆਹ
ਮੈਂ ਕਹਿੰਦੀ ਡੈਡੀ ਹੁਣੀ ਗਏ ਆ, ਪਿੰਦਰ ਵੀ ਗਿਆ ਵਾ, ਹੁਣ ਕਿਹੜਾ ਪਤਾ ਲੱਗਣਾ ਵਾ?
ਹੂੰ
ਹੁਣ ਆਪਾਂ ਮਾਸੀ ਕੋ ਜਾ ਕੇ ਆਉਨੇ ਦੋ ਕੁ ਦਿਨ।
ਤੂੰ ਵੀ ਪਾਗਲ ਹੀ ਆ ਕਿਤੇ। ਮੇਰੀ ਗੱਲ ਸੁਣ, ਤੂੰ ਮਾਸੀ ਕੋ ਜਾਣ ਦੀ ਤਿਆਰੀ ਕਰ ਲਈ ਆ, ਤੈਨੂੰ ਇਹ ਨਹੀਂ ਪਤਾ ਵੀ ਸਾਡੇ ਕੋਲ ਮੌਕਾ ਬੜਾ ਵਧੀਆ ਵਾ ਸ਼ਦੈਣੇ, ਹੁਣ ਹੀ ਤੇ ਮੌਕਾ ਵਾ ਇਹਨੂੰ ਕਿਸੇ ਪਾਸੇ ਲਾਉਣ ਦਾ, ਠੀਕ ਵਾ ਨਾ? ਜੇ ਹੁਣ ਮੌਕਾ ਆਪਾਂ ਨਾ ਨਾ ਸਾਂਭਿਆ, ਮੁੜ ਕੇ ਮੌਕਾ ਸਾਡੇ ਹੱਥ ਨਹੀਂ ਆਉਣਾ। ਹੁਣ ਤੇਰਾ ਡੈਡੀ ਵੀ ਨਹੀਂ ਘਰ ਤੇ ਪਿੰਦਰ ਵੀ ਨਹੀਂ ਘਰ, ਨਹੀਂ ਤੇ ਇਹ ਤੇ ਬਲਾਵਾਂ ਸਾਡੇ ਸਿਰ ਦੇ ਵਾਲਾਂ ਨੂੰ ਪੈ ਜਾਂਦੀਆਂ ਵਾ, ਠੀਕ ਆ?
ਇਹ ਤੇ ਗੱਲ ਆ।
ਦੋ ਦਿਨ ਵਾ ਸਾਡੇ ਕੋਲ, ਦੋ ਦਿਨ ਤੇ ਖੁੱਲਾ ਟਾਈਮ ਆ, ਆਪਾਂ ਰੀਝ ਦੇ ਨਾਲ ਇਹਨੂੰ ਨਾ ਇਹ ਘਰ ਚ ਵਿਦਿਆ ਕਰੀਏ, ਠੀਕ ਆ?
ਹਾਂ। ਹਾਂ, ਮੈਂ ਕਹਿੰਦੀ ਹੁਣ ਕਰੀਏ ਕੀ ਪਰ ਇਦਾਂ ਦਾ?
ਫਿਕਰ ਕਾਹਨੂੰ ਕਰਨੀ ਆ, ਮੈਂ ਸਭ ਕੁਝ ਸੋਚਿਆ ਵਾ। ਹੁਣ ਤੂੰ ਬਸ ਮੇਰਾ ਸਾਥ ਦੇ, ਵੇਖੀ ਸਹੀ।
ਮੈਂ ਤਾਂ ਤੁਹਾਡੇ ਨਾਲ ਹੀ ਆ, ਮੈਂ ਤਾਂ ਤੁਹਾਨੂੰ ਹਰ ਵਾਰੀ ਕਹਿੰਦੀ ਵੀ ਤੁਹਾਡੇ ਨਾਲ ਹੀ ਆ ਮੈਂ, ਜਿੱਦਾਂ ਤੁਸੀਂ ਕਰੋਗੇ।
ਆਹੋ ਵੇਖੀ ਨਾ ਮੈਂ ਕਿੱਦਾਂ ਪਾਰ ਲਾਉਣੀ ਆ, ਠੀਕ ਆ ਨਾ? ਇਹ ਘਰ ਵਿੱਚ ਤੈਨੂੰ ਬਾਹਰ ਕਰ ਦੂੰਗੀ ਰਾਤੋਂ ਰਾਤ ਹੀ ਮੈਂ।
ਚਲੋ।
ਇਹਨਾਂ ਨੂੰ ਪਹੁੰਚ ਲੈਣ ਦੇ ਜਰਾ ਕੁ, ਤੇ ਪਹੁੰਚ ਕੇ ਫੋਨ ਕਰ ਲੈਣ ਦੇ, ਇਹ ਨਾ ਹੋਵੇ ਇੱਥੋਂ ਹੀ ਮੋੜ ਆਉਣਾ ਵਾਪਸ ਮੁੜ ਕੇ।
ਹਾਂ। ਚਲੋ ਕੋਈ ਨਹੀਂ, ਫੋਨ ਆ ਹੀ ਲੈਣ ਦੋ, ਤੇ ਨਾਲੇ ਜੋ ਵੀ ਕਰਨਾ ਨਾ ਸੋਚ ਸਮਝ ਕੇ ਹੀ ਕਰਿਓ, ਇਹ ਨਾ ਹੋਵੇ ਲੈਣੇ ਤੇ ਦੇਣੇ ਪੈ ਜਾਣ।
ਫਿਕਰ ਕਾਹਨੂੰ ਕਰਨੀ ਆ, ਮਾਂ ਤੇਰੀ ਨਿਆਣੀ ਆ, ਸਭ ਕੁਝ ਸੋਚਿਆ ਵਾ ਮੈਂ, ਪਲਾਨ ਦੇ ਨਾਲ ਕਰਨਾ ਸਾਰਾ ਕੁਝ, ਫਿਕਰ ਨਾ ਕਰ ਤੂੰ, ਠੀਕ ਵਾ ਨਾ? ਬਸ ਜਿੱਦਾਂ ਜਿੱਦਾਂ ਮੈਂ ਕਹਿੰਦੀ ਆ ਨਾ ਉਦਾਂ ਉਦਾਂ ਕਰੀ ਜਾ, ਵੇਖੀ ਜਾਈ ਫਿਰ ਤੂੰ।
ਉਹ ਤਾਂ ਹੈ, ਪਰ ਮੈਨੂੰ ਡਰ ਹੀ ਲੱਗਦਾ ਵਾ।
ਨਹੀਂ ਡਰਨੀ ਕਾਹਤੋਂ ਵਾ, ਕੋਈ ਗੱਲ ਨਹੀਂ, ਇਹ ਚੰਦਰੀ ਹਊਆ ਵਾ, ਇੱਕ ਮੁੱਕੀ ਦੀ ਮਾਰਨੀਗੀ, ਵੇਖੀ ਸੀ ਇਹਦਾ ਬਣਾਉਣੇ ਕੀ ਆ, ਬਣਾ ਕੇ ਨੱਪ ਵੀ ਦੇਣਾ ਵਾ ਤੇ ਪਤਾ ਵੀ ਨੀ ਲੱਗਣ ਦੇਣਾ ਕਿਸੇ ਨੂੰ, ਠੀਕ ਆ ਨਾ?
ਚਲੋ ਕੋਈ ਗੱਲ ਨਹੀਂ, ਫਿਰ ਦੇਖਦੇ ਆ ਹੁਣ ਕੀ ਹੁੰਦਾ।
ਆਹੋ ਚੱਲ ਵੇਖ ਭਲਾ ਮਹਾਰਾਣੀ ਕਰਨ ਕੀ ਡਈ ਆ ਹੁਣ, ਠੀਕ ਆ ਨਾ?
ਦੇਖਦੀ ਆ।
ਟਿਕਣਾ ਤੁਹਾਨੂੰ ਪੈਣਾ ਹੀ ਆ ਘੜੀ ਕੁ। ਚੱਲ ਕੁੜੀ ਦਵੇ ਨਾ ਹੁਣ ਮੇਰਾ ਸਾਥ, ਇਹਨੂੰ ਤਾਂ ਮੈਂ ਰਾਤੋਂ ਰਾਤ ਬੰਨੇ ਲਾ ਦੇਣਾ ਵਾ।
ਨਹੀਂ, ਬੜੀ ਦਿਨ ਚੜ੍ਹਦੇ ਹੀ ਹੋ ਜਾਂਦੀ ਹੈ ਬਸ। ਆ ਗਏ ਜੇ?
ਮੈਂ ਤੇ ਆ ਗਿਆ ਵਾਂ। ਹੋ ਆਈਆਂ ਪੇਕਿਆਂ ਤੋਂ?
ਤੇ ਹੁਣ ਪੇਕੇ ਗਈ ਹਾਂ ਤੇ ਫਿਰ ਹੋ ਕੇ ਹੀ ਆਉਣਾ, ਹੁਣ ਉਦਾਂ ਤਾਂ ਆਈ ਨਹੀਂ ਜਾਣਾ।
ਚੱਲ ਚੰਗਾ ਕੀਤਾ ਜੀ। ਠੀਕ ਆ ਸਾਰੇ?
ਆਹੋ, ਠੀਕ ਨੇ। ਕਿੱਦਾਂ ਹੋ ਗਿਆ ਕੱਦੂ ਫਿਰ?
ਕੱਦੂ ਕਾਹਦਾ ਹੋਇਆ ਵਾ, ਉਹ ਲੈਣ ਨੂੰ ਅੱਗ ਲੱਗੀ ਆ, ਬੱਤੀ ਉਹ ਦੋ ਦਿਨ ਹੋ ਗਏ ਖਰਾਬ ਆ, ਬੰਬੀ ਚੱਲਦੀ ਨਹੀਂ।
ਆਹ ਕਿੰਨੀ ਖੇਚਲ ਕੀਤੀ ਸੀਗੀ ਹੈ।
ਸੁੱਕ ਗਿਆ ਕੱਦੂ ਸਾਰਾ, ਹੁਣ ਦੋਹਰੇ ਕਰਾਉਣਾ ਪੈਣਾ।
ਹੁਣ ਫਿਰ ਦੱਸ ਹਾਂ ਕੀ ਆ, ਰੱਬ ਵੀ ਕਿਤੇ ਵੀ ਕਿਤੇ ਬੱਤੀ ਅੰਤਰੀ ਫੂਕਣ ਜੋਗੀ ਜਦ ਦਿੰਦੇ ਸੀ ਤੇ ਦੇਈ ਜਾਓ ਤੁਸੀਂ।
ਹੈ ਨਹੀਂ ਯਾਰ, ਬੜਾ ਕੰਮ ਖਰਾਬ ਆ। ਮੈਂ ਤਾਂ ਅੱਗੇ ਸੋਚਣ ਡਿਆ ਵਾਂ, ਇੰਨਾ ਖਰਚਾ ਹੋ ਗਿਆ ਵਾ, ਕੀ ਕਰਾਂਗੇ ਦੱਸ। ਨਾ ਮੁੜ ਕੇ ਇਹੋ ਜਿਹੀ ਪੈਲੀ 'ਚ ਕੋਈ ਟਰੈਕਟਰ ਹੀ ਵਾੜਦਾ ਵਾ, ਟਰੈਕਟਰ ਤੁਰਦਾ ਨਹੀਂ ਮੁੜ ਕੇ ਕੱਦੂ ਵਾਲੀ ਪੈਲੀ 'ਚ।
ਚੱਲ ਹੁਣ ਤੁਸੀਂ ਖਪੀ ਜਾਓਗੇ ਤੇ ਫੇਰ ਕਿਹੜਾ ਛੇਤੀ ਕੰਮ ਹੋ ਜਾਣਾ। ਹੁਣ ਕੋਈ ਗੱਲ ਨਹੀਂ, ਹੁਣ ਸਾਰੀ ਦੁਨੀਆ ਦੇ ਨਾਲ ਹੀ ਆ।
ਮੈਨੂੰ ਇੰਨਾ ਗੁੱਸਾ ਚੜ੍ਹਨ ਡਿਆ ਨਾ, ਉਧਰੋਂ ਉਹ ਪੈਲੀ ਦਾ ਕੰਮ ਖਰਾਬ ਹੋ ਗਿਆ ਸਾਰਾ, ਝੋਨਾ ਨਹੀਂ ਲੱਗਾ, ਉਧਰੋਂ ਤੂੰ ਪੇਕੇ ਬੈਠੀ, ਮੈਂ ਇੱਥੇ ਹੱਥ ਸਾੜਨ ਡਿਆ।
ਉਹ ਬਾਬਾ, ਮੈਨੂੰ ਕੀ ਪਤਾ ਹੈਗਾ ਵੀ ਮਗਰੋਂ ਆਹ ਝੋਨੇ ਦਾ ਪੰਗਾ ਵਿੱਚ ਪੈ ਜਾਣਾ।
ਤੈਨੂੰ ਕੀ ਪਤਾ ਸੀ,
ਮੈਂ ਤਾਂ ਆਖਿਆ ਬੱਤੀ ਆਉਂਦੀ ਆ ਤੇ ਹੋ ਹੀ ਜਾਣਾ ਕੰਮ।
ਤੂੰ ਮਜ਼ੇ ਨਾਲ ਉੱਥੇ ਜਾ ਕੇ ਰੋਟੀਆਂ ਖਾਣ ਡਈ ਆ, ਤੈਨੂੰ ਇਹ ਨਹੀਂ ਪਤਾ ਸਾਡੇ ਘਰ ਕੀ ਬਣ ਡਿਆ ਵਾ ਇੱਥੇ।
ਉਹ ਚੱਲ ਬਾਬਾ, ਨਹੀਂ ਗਾਂਹ ਜਾਂਦੀ, ਜੇ ਇੱਕ ਵਾਰੀ ਚਲੀ ਗਈ ਆ।
ਮੁੰਡਾ ਕਿੱਥੇ ਆ?
ਮੁੰਡਾ ਉਹ ਸੌਂ ਗਿਆ, ਆਇਆ ਧੁੱਪੇ ਤੇ ਗਰਮੀ ਜੀ ਲੱਗੀ ਉਹਨੂੰ ਤੇ ਉਹ ਕੂਲਰ ਲਾ ਕੇ ਬਿਠਾਲਤਾ ਉੱਥੇ ਤੇ ਬੈਠਾ ਬੈਠਾ ਸੌਂ ਗਿਆ।
ਬੁਖਾਰ ਬਖੂਰ ਤਾਂ ਨਹੀਂ ਚੜਾ ਲਿਆ ਪੇਕਿਆਂ ਤੋਂ?
ਨਹੀਂ ਨਹੀਂ, ਬੁਖਾਰ ਕਿੱਥੇ, ਓਦਾਂ ਹੀ ਨਿਆਣਾ ਗਰਮੀ ਦੇ ਨਾਲ ਮੰਧੋਲਿਆ ਗਿਆ ਵਾ।
ਚੱਲ ਜਾ, ਜਾ ਕੇ ਪਾਣੀ ਘੁੱਟ ਲਿਆ। ਬੱਤੀ ਤੇ ਕਦੇ ਇੰਨੀ ਨਹੀਂ ਆਉਂਦੀ ਵੀ ਬੰਦਾ ਕਿਤੇ ਪਾਣੀ ਪੀ ਲੇ ਬਾਹਰ।
ਕੀ ਕਰੀਏ ਹੁਣ।